ਰਾ ਮੈਂ ਚੀਮਾ ਕਿੱਥੋਂ ਆਇਆ ਰੁਦਰਪੁਰ ਤੋਂ ਆਇਆ ਉਤਰਾਖੰਡ ਤੋਂ ਗੱਲਬਾਤ ਕੀ ਹੋਈ ਗੱਲਬਾਤ ਐਦਾਂ ਹੋਈ ਇੱਥੇ ਜਰਮਨ ਇਮੀਗ੍ਰੇਸ਼ਨ ਆ ਗਈ ਹੈ ਬੀ ਬਾਕ ਰੰਜੀਤਾ ਵਿਨਿਊ ਦੇ ਵਿੱਚ ਤੇ ਇਹਨਾਂ ਨੇ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਵਰਕ ਪਰਮਿਟ ਅਸੀਂ ਦਿੰਨੇ ਆ ਤੇ ਇਹਨਾਂ ਨੂੰ ਦੋ ਕੇਸ ਦਿੱਤੇ ਸੀ तकरीबन 1.5 ਦੋ ਮਹੀਨੇ ਪਹਿਲਾਂ ਤੇ ਇਹਨਾਂ ਨੇ ਸ਼ੋਰਟੀ ਦਿੱਤੀ ਸੀ ਵੀ ਅਸੀਂ ਵੀਜ਼ਾ ਕੱਢ ਦਾਂਗੇ ਤੇ ਜੋ ਇਹਨਾਂ ਨੇ ਇਹਨਾਂ ਦੇ ਹਿਸਾਬ ਨਾਲ ਕਹਿੰਦੇ ਸੀ ਵੀਜ਼ਾ ਆ ਗਿਆ ਤੇ ਤੁਸੀਂ ਪੇਮੈਂਟ ਦੇ ਦਿਓ ਅਸੀਂ ਕਹਿੰਦੇ ਤੁਸੀਂ ਵੀਜ਼ੇ ਦੇ ਪਹਿਲਾਂ ਸਾਨੂੰ ਕਾਪੀ ਦਿਖਾਓ ਸੌਰੀ ਅਸੀਂ ਚੈੱਕ ਕਰੀ ਉਹਨੂੰ ਉਸ ਤੋਂ ਬਾਅਦ ਹੀ ਅਸੀਂ ਕੁਝ ਤੁਹਾਨੂੰ ਪੇਮੈਂਟ ਦਵਾਂਗੇ ਇਹ ਕਹਿੰਦੇ ਸਾਡੇ ਆਫਿਸ ਆ ਜਾਓ ਤੇ ਅਸੀਂ ਆ ਆਫਿਸ ਆਏ ਆ ਇਹਨਾਂ ਦੇ ਅੱਜ ਤੇ ਮੇਰੇ ਫਰੈਂਡਸ ਵਗੈਰਾ ਉਹਨਾਂ ਨੂੰ ਵੀ ਬੁਲਾ ਲਿਆ ਵੀ ਚਲੋ ਬੈਠ ਕੇ ਗੱਲ ਕਰ ਲੈਨੇ ਆ on the table ਆਪਾਂ ਪੇਮੈਂਟ ਦੇਣੀ ਹੈ ਪੈਸੇ ਦੇਣੇ ਤੇ ਆਪੇ ਵੀਜ਼ਾ ਲੈ ਕੇ ਜਾਣਾ ਤੇ ਅੱਜ ਫਿਰ ਇਹਨਾਂ ਨੇ ਆ ਜਾਏ ਆ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਬਾਰ ਬਾਰ ਕਿਉਂ ਲਿੰਗਰ ਔਨ ਕਰਦੇ ਪਏ ਹੋ ਇਹਨਾਂ ਲੇਟ ਕਿਉਂ ਕਰਦੇ ਪਏ ਹੋ ਅਸੀਂ ਵਾਪਸ ਵੀ ਜਾਣਾ ਜੋ ਵੀਜ਼ਾ ਹੈਗਾ ਆਇਆ ਹੈ ਸਾਨੂੰ ਦੋ ਅਸੀਂ ਉਹਨੂੰ ਚੈੱਕ ਕਰੀਏ ਤੁਸੀਂ ਆਪਣੀ ਪੇਮੈਂਟ ਲੈ ਲਓ ਆਪਣੀ ਜਿਹੜੀ ਤੁਹਾਡੀ ਮਿਹਨਤ ਹੈ ਲੈ ਲਓ ਸਾਨੂੰ ਕੋਈ ਉਹ ਜਸਟ ਇਹਨੀ ਗੱਲ ਹੋਈ ਹੈ ਉਹਨਾਂ ਨੇ ਹਤਾਬਾਈ ਸ਼ੁਰੂ ਕਰਤੀ ਉਹਨਾਂ ਨੇ ਔਰ ਸਡਨਲੀ ਵਿਦਨ 5 ਮਿੰਟਸ ਉਹਨਾਂ ਨੇ ਬਾਉਂਸਰ 8 9 ਬਾਉਂਸਰ ਸਰਦ ਲੈਣੇ ਉਹਨਾਂ ਨੇ ਮਾਰਕਟਾਈ ਕੀਤੀ ਮੇਰੇ ਫਰੈਂਡ ਸੀ ਨਾਲ ਉਹਨਾਂ ਨੂੰ ਉਹਨਾਂ ਨੂੰ ਹਰਟ ਹੋਇਆ ਕਾਫੀ ਜ਼ਿਆਦਾ ਉਹਨਾਂ ਦੇ ਸੱਟਾਂ ਲੱਗੀਆਂ ਨੇ ਮੈਡੀਕਲ ਵੀ ਹੋਇਆ ਉਹਨਾਂ ਦਾ ਸੋ ਇਹ ਕਹਾਣੀ ਹੈ ਸੋ ਇਹ ਇਹ ਬੰਦ ਹੋਣਾ ਚਾਹੀਦਾ ਚਲੋ ਮੈਂ ਹਲੇ ਪੈਸੇ ਦੇਣ ਤੋਂ ਬਚ ਗਿਆ ਠੀਕ ਹੈ ਜੀ ਇਹ ਅੱਗੇ ਹੋਰ ਨਾ ਇਸ ਏਰੀਆ ਦੇ ਵਿੱਚ ਜਾਂ ਬਾਹਰ ਕੋਈ ਹੋਰ ਠੱਗਿਆ ਜਾਵੇ ਸੋ ਹਾਂਜੀ ਕਿੰਨਾ ਸਮਾਂ ਪਹਿਲਾਂ ਤੁਹਾਡੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿਵੇਂ ਹੁੰਦੀ ਹੈ ਕਿਵੇਂ ਤੁਸੀਂ ਪੈਸੇ ਆਨਲਾਈਨ ਪਾਣਨੇ ਹੋ ਜਾਂ ਕਿਵੇਂ ਮੈਂ ਤੁਹਾਨੂੰ ਦੱਸਦਾ ਆਨਲਾਈਨ ਪੈਸੇ ਐਸ ਸਿਰਫ ਸਰਵਿਸ ਫੀਸ ਪਾਈ ਸੀ ਇਹਨਾਂ ਨੂੰ ਠੀਕ ਹੈ ਜੀ ਤਿੰਨ ਫਾਈਲਾਂ ਦੀ अराउंड 10000 ਰੁਪਏ ਪਾਇਆ ਸੀ ਇਹਨਾਂ ਨੂੰ ਤੇ ਇਹ ਹੋਰ ਮੰਗ ਰਹੇ ਸੀ ਮੈਂ ਦਿੱਤੇ ਨਹੀਂ ਮੈਂ ਮਨਾਂ ਕਰਤਾ ਮੈਂ ਕਿਹਾ ਮੈਂ ਕਿਹਾ ਤੁਸੀਂ ਮੇਰੇ ਨਾਲ ਕੋਈ ਕਮਿਟਮੈਂਟ ਹੋਈ ਨਹੀਂ ਹੈ ਤੁਹਾਡੇ ਨਾਲ ਤੁਸੀਂ ਮੈਨੂੰ ਵੀਜ਼ਾ ਦਿਓ ਸ਼ੋਰਟੀ ਦਿਓ ਫਿਰ ਮੈਂ ਦਵਾਂਗਾ ਉਸ ਤੋਂ ਬਾਅਦ ਐਰਮੈਨ ਨਹੀਂ ਦੇਣਾ ਤੇ ਇਹਨਾਂ ਨੇ ਫਿਰ ਇਹਨਾਂ ਨੇ ਕਿ ਆ ਵੀ ਅਸੀਂ ਮੈਨਾਂ ਨੂੰ ਕਿਹਾ ਮੇਰੇ ਕਹਿੰਨੂੰ ਆਨਲਾਈਨ ਤੁਸੀਂ ਭੇਜ ਦਿਓ ਮੈਂ ਵੈਰੀਫਾਈ ਇੱਥੇ ਕਰ ਲੈਣਾ ਆਪਣੇ ਆਪਣੇ ਆਫਿਸ ਦੇ ਵਿੱਚ ਕਹਿੰਦੇ ਨਹੀਂ ਅਸੀਂ ਨਹੀਂ ਕਰ ਸਕਦੇ ਇਦਾਂ ਭੇਜ ਨਹੀਂ ਸਕਦੇ ਸਾਡੇ ਪ੍ਰੋਟੋਕਾਲਸ ਨੇ ਤੁਸੀਂ ਬਾਰ ਕੋਡ ਪ੍ਰੋਟेक्टेड ਹੈ ਤੁਸੀਂ ਸਾਡੇ ਆਫਿਸ ਆ ਜਾਓ ਤੇ ਮੈਂ ਕਿਹਾ ਚਲੋ ਠੀਕ ਹੈ ਇਹਨਾਂ ਕਹਿ ਰਹੇ ਨੇ ਤਾਂ ਕੁਝ ਜੈਨੂਇਨ ਥਿੰਗ ਜੈਨੂਇਨ ਹੋਈ ਗਿਆ ਦਾ ਕੰਮ ਤੇ ਆਫਿਸ ਆ ਗਏ ਅਸੀਂ ਐਸੇ ਕਰਕੇ ਆਫਿਸ ਆਏ ਨਹੀਂ ਤਾਂ ਸਾਨੂੰ ਆਨ ਦਾ ਮਤਲਬ ਹੀ ਨਹੀਂ ਕੋਈ ਸੀ ਤੇ ਇੱਥੇ ਆ ਕੇ ਇਹਨਾਂ ਨੂੰ ਕਿਹਾ ਤੁਸੀਂ ਸਾਨੂੰ ਵੀਜ਼ਾ ਦਿਖਾਓ ਟਾਲ ਮਟੋਲ ਕਰਦੇ ਰਹੇ ਕੱਲ ਅਸੀਂ ਸਾਰਾ ਦਿਨ ਵੇਟ ਕਰਦੇ ਰਹੇ ਆ ਇੱਕ ਅੰਕੁਸ਼ ਨਾਮ ਦਾ ਮੁੰਡਾ ਹੈਗਾ ਇਹਨਾਂ ਦੇ ਇੱਕ ਤੇ ਇਹਨਾਂ ਨੂੰ ਕਹਿ ਸਾਨੂੰ ਦਿਖਾ ਦਿਓ ਪਹਿਲਾਂ ਕਹਿ ਰਹੇ ਸੀ ਅੰਕੁਸ਼ ਚੰਡੀਗੜ੍ਹ ਤੋਂ ਆ ਰਿਹਾ ਔਨ ਹਿਸ ਵੇ ਹੈ ਅਸੀਂ ਚਲੋ ਦਰਬਾਰ ਸਾਹਿਬ ਚੱਲੇ ਗਏ ਮੱਥਾ ਟੇਕਨ ਉਸ ਤੋਂ ਬਾਅਦ ਫੇਰ ਫੋਨ ਕੀਤਾ ਕਹਿੰਦਾ ਪਾਜੀ ਮੈਂ ਹੁਣੇ ਪਹੁੰਚਿਆ ਹੀ ਆ ਮੈਂ ਤੁਹਾਨੂੰ 10 ਮਿੰਟ ਚ ਅਪਡੇਟ ਕਰਦਾ ਫੋਨ ਸਵਿਚ ਆਫ ਕਰ ਲਿਆ ਅਸੀਂ ਫੇਰ ਇੱਕ ਦਿਨ ਹੋਰ ਰੋਕੇ ਵੀ ਚਲੋ ਸਵੇਰੇ ਮਿਲ ਕੇ ਜਾਂਦੇ ਹਾਂ ਇਹਨਾਂ ਨੂੰ ਸਵੇਰੇ ਇਹਨਾਂ ਦੇ ਆਫਿਸ ਗਏ ਆ ਵੀ ਹਾਂਜੀ ਪਾਜੀ ਆਹ ਲੋ ਤੁਹਾਨੂੰ ਵੀਜ਼ਾ ਦਿਖਾਓ ਅਸੀਂ ਵੈਰੀਫਾਈ ਕਰੀਏ ਉਹਨੂੰ ਵੀ ਸ਼ੋਰ ਕਰੀਏ ਵੀ ਓਕੇ ਜੈਨੂਇਨ ਵੀਜ਼ਾ ਆਪਣੀ ਪੇਮੈਂਟ ਲੈ ਲਓ ਤੁਸੀਂ ਬਸ ਉਸੇ ਗੱਲ ਤੋਂ ਇਹਨਾਂ ਨੇ ਇਹ ਆ ਵੀ ਕਿਸ ਆਸੇ ਖੋਣ ਵਾਲਾ ਕੰਮ ਕੀਤਾ ਇਹਨਾਂ ਨੇ ਬੌਂਸਰ ਸਾਦ ਕੇ ਕਿੱਦਾਂ ਹੋਇਆ ਸੀ ਤੁਹਾਡੇ ਨਾਲ ਗੱਲਬਾਤ ਸ਼ੁਰੂ ਹੁੰਦੀ ਹੈ ਜਦੋਂ ਉਹਨਾਂ ਵੱਲੋਂ ਬੌਂਸਰ ਤੁਸੀਂ ਕਿਹਨੇ ਬੁਲਾਏ ਜਾਂਦੇ ਨੇ ਉਸ ਸਮੇਂ ਉੱਥੇ ਕੌਣ ਸੀ ਤੁਸੀਂ ਕਿੰਨੇ ਜਾਣੇ ਸੀ ਅਸੀਂ 4 ਜਣੇ ਸੀ ਮੈਂ ਮੈਂ ਮੇਰੇ ਨਾਲ ਇੱਕ ਰੁਦਰਪੁਰ ਤੋਂ ਆਏ ਨੇ ਮੇਰੇ ਫਰੈਂਡ ਉਹ ਨੇ ਤੇ ਇੱਥੇ ਮੇਰੇ ਦੋ ਫਰੈਂਡ ਹੋਰ ਨੇ ਹਾਂਜੀ ਉਹ ਮੇਰੇ ਬੌਂਸਰ ਆਂਦੇ ਨੇ ਫਿਰ ਕਿਵੇਂ ਮਾਮਲਾ ਸ਼ੁਰੂ ਹੁੰਦਾ ਉਹ ਹੱਥਾ ਪਾਈ ਸ਼ੁਰੂ ਕਰਦੇ ਮਾਰਨ ਮਾਰਕੋਟਾਈ ਸ਼ੁਰੂ ਕਰ ਦਿੰਦੇ ਨੇ ਠੀਕ ਹੈ ਜੀ ਤੇ ਅੰਦਰੋਂ ਮਤਲਬ ਬਲਾਕ ਕਰ ਲੈਂਦੇ ਨੇ ਆਫਿਸ ਬਾਹਰ ਨਹੀਂ ਜਾਣ ਦਿੱਤੇ ਜਿੱਦਾਂ ਬੰਦੀ ਬਣਾ ਲੈਂਦੇ ਕਿਸੇ ਨੂੰ ਵੀ ਅਸੀਂ ਬੰ ਤੇ ਮਾਰਕਟਾਈ ਹਟਕਿਰਨ ਕਰਨੀ ਆ। ਆਪਾਂ ਆਪਣੇ ਨੂੰ ਕਿਵੇਂ ਛਡਾਇਆ ਕਿ ਪੁਲਿਸ ਨੂੰ ਹਾਂ ਪੁਲਿਸ ਨੂੰ ਮੇਰੇ ਫਰੈਂਡ ਨੇ ਔਰ ਉਸੇਲੇ ਹਸੋਂ ਨੰਬਰ ਤੇ ਕਾਲ ਕਰਤਾ। ਉਹ ਨੇਚਰ ਨੂੰ ਇੱਥੇ ਆ ਗਏ ਸੀ ਆਫੀਸਰ ਤੇ ਉਦੋਂ ਫਿਰ ਅਸੀਂ ਬਾਹਰ ਆਏ ਆ ਫਿਰ ਅਸੀਂ ਥਾਣੇ ਤੇ ਕੰਪਲੇਂਟ ਦਿੱਤੀ ਆ ਉਹਨਾਂ ਦਾ ਮੈਡੀਕਲ ਕਰਾਇਆ ਤੇ ਹੁਣ ਫਿਰ ਅਸੀਂ ਥਾਣੇ ਦੇ ਬਾਹਰ ਆਈਆਂ ਮਤਲਬ ਗੱਲ ਕਰਨ ਆਏ। ਜਰਮਨ ਇਮੀਗ੍ਰੇਸ਼ਨ ਪ੍ਰਾਈਵੇਟ ਲਿਮਟਿਡ ਬੀ ਬਲਾਕ ਐਸ ਸੀਓ 26 ਰਣਜੀਤ ਐਬਿਨੀ ਹੁਣ ਵੀ ਐਲ ਸੀ ਸੀ ਦੇ ਉੱਪਰ ਹੈ। ਕੀ ਕਰਨਾ ਹੈ? ਪ੍ਰੋਸੈਸ ਕਰਨਾ ਹੈ। ਪ੍ਰੋਸੈਸ ਹੈ ਹੀ ਇਹਨਾਂ ਨੂੰ ਜਿਨ੍ਹਾਂ ਨੇ ਬਾਉਂਸਰ ਬੁਲਾਏ ਨੇ ਇਹ ਇਹ ਅਜੇ ਕਿਸੇ ਦੇ ਉਤੇ ਅਟੈਂਪਟ ਟੂ ਮਤਲਬ ਮਰਡਰ ਲਾ ਲੋ ਇਹ ਸਾਫ ਸੀ ਜੇ ਨਾ ਅਸੀਂ ਵਿਚਵਚਾ ਕਰਦੇ ਉਹਨਾਂ ਨੇ ਤਾਂ ਇਹੋ ਜਿਹਾ ਡਰਾਡਾ ਚੁਕਲੀਆਂ ਹੋਈਆਂ ਸੀ ਮਾਰਨ ਲਈ ਉਹਨਾਂ ਨੇ ਤਾਂ ਮਾਰ ਦੇਣਾ ਸੀ ਇਹ ਸਾਫ ਦੀ ਮੰਨ ਕਰਦੇ ਨੇ ਸਾਹਿਬ ਇਹਨਾਂ ਨੂੰ ਉਸੇ ਵੇਲੇ ਫੜ ਕੇ ਅੰਦਰ ਕੀਤਾ ਜਾਵੇ ਨਾਨ ਨਾਨ ਅਵੇਲੇਬਲ ਵਾਰੈਂਟ ਇਸ਼ੂ ਹੋਣ ਇਹਨਾਂ ਦੇ ਇਮੀਡੀਏਟਲੀ ਇਹ ਮਰਚ ਇੱਕ ਇਮੀਗ੍ਰੇਸ਼ਨ ਦੇ ਵਿੱਚ ਕਿਸੇ ਵੱਲੋਂ ਕੰਪਲੀਟ ਰਿਪੋਰਟ ਕੀਤੀ ਗਈ ਹੈ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਨੂੰ ਕਿਸੇ ਨੇ ਤਿਆ ਕੀਣਾ ਹੈ ਮੈਂ ਐਸੇ ਸੁਰਿੰਦਰ ਸਿੰਘ ਬੋਲਦਾ थाना ਰਜੀਦ ਰਵਨੀ ਤੋਂ ਕੋਈ ਉਹਨਾਂ ਦੀ ਤਰਖਾਸਤ ਆਈ ਹੈ ਉਹਨਾਂ ਨੂੰ ਡਾਕਟਰ ਕੱਟ ਦਿੱਤਾ ਵਾ ਦੂਸਰੀ ਪਾਰਟੀ ਵੱਲੋਂ ਵੀ ਆਈ ਹੈ ਇਮੀਗ੍ਰੇਸ਼ਨ ਵੱਲੋਂ ਵੀ ਖਾੜੇ ਕੋਮਪਲੇਟ ਆਈ ਹੈ ਤੇ ਜੋ ਕੀ ਉਹ ਰਿਜ਼ਲਟ ਆਏਗਾ ਰਿਜ਼ਲਟ ਦੇ ਮੁਤਾਬਕ ਜੋ ਬੰਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਨੂੰ ਡਾਕਟਰ ਕੱਟ ਕੇ ਦਿੱਤਾ ਹਸਪਤਲ ਗਏ ਆ ਉਹਨਾਂ ਵੱਲੋਂ ਕਹਿ ਰਹੇ ਕਿ ਸਾਡੇ ਨਾਲ ਠੱਗੀ ਮਾਰੀ ਗਈ ਹੈ ਤੁਹਾਨੂੰ ਵੀ ਉਹ ਤੇ ਜਾਂਚ ਕਰਾਂਗੇ ਜੀ ਕੇਸ ਦੀ ਜਾਂਚ ਕਰਾਂਗੇ ਬੁਲਾਵਾਂਗੇ ਉਹਨਾਂ ਨੂੰ ਵੀ ਜੋ ਵੀ ਬੰਦੀ ਹੋਈ ਕਾਰਵਾਈ ਕਰਾਂਗੇ